ਭਗਵਨ ਸਿੰਘ ਪੁੱਤਰ ਸੋਹਣ ਸਿੰਘ ਵਾਸੀ ਸਿਹੜਾੜੇ ਦਾ ਇਹ ਜਿਹੜਾ ਕੱਲ 7:00 ਵਜੇ ਇਹਦੀ ਘਰੇ ਐਂਟਰ ਹੋ ਕੇ ਆਪਣਾ ਅਮਰਪ੍ਰੀਤ ਸਿੰਘ ਨੇ ਨਾਲ ਉਹਦੇ ਨਾਲ ਚਾਰ ਪੰਜ ਸਾਥੀ ਹੋ ਰਹੀ ਤੇ ਉਹਨਾਂ ਨੇ ਜਾ ਕੇ ਉਹਦੇ ਘਰੇ ਫਾਇਰਿੰਗ ਕੀਤੀ ਜਿਹੜੀ ਭਗਵਨ ਸਿੰਘ ਦੀ ਡੈਥ ਹੋ ਗਈ ਤੇ ਭਗਵਨ ਸਿੰਘ ਦੇ ਜਿਹੜੇ ਆਪਣਾ ਬ੍ਰਦਰ ਹੀ ਰੰਗਵੀਰ ਸਿੰਘ ਉਹਨਾਂ ਦੇ ਬਿਆਨ ਤੇ ਜਿਹੜਾ ਅਸੀਂ ਇਹ ਪਰਚਾ ਦਰਜ ਕੀਤਾ ਸੀ ਤੇ ਜਿਹੜੇ ਦੋਸ਼ੀ ਅਸੀਂ ਇਹ ਆਪਣਾ 12 ਘੰਟੇ ਤੋਂ ਪਹਿਲਾਂ ਪਹਿਲਾਂ ਤਿੰਨ ਦੋਸ਼ੀ ਜਿਹੜੇ ਅਸੀਂ ਗ੍ਰਿਫਤ ਕਰ ਗ੍ਰਿਫਤਾਰ ਕਰ ਲਿਆ ਤੇ ਨਾਲ ਨੂੰ ਜਿਹੜਾ ਸਵਾਲਵਰ ਬ੍ਰਾਮਭਤ ਕਰ ਲਿਆ ਤੇ ਇੱਕ ਆਪਣਾ ਕਾਰ ਬ੍ਰਾਮਭਤ ਕਰ ਲਈਆ ਤੇ ਇਹਨਾਂ ਦੇ ਵਿਰੁੱਧ ਐਫਆਰ ਨੰਬਰ 93 ਦਰਜ ਕੀਤੀ ਹੈ 269 ਤੇ 100 ਧਾਰਾ 103 190 191 3 333 ਬੀ ਐਨਐਸ ਹਰਮਗ ਦਰਜ ਕੀਤੀ ਕਿੰਨੇ ਦੋਸ਼ੀ ਸੀਗੇ ਤੇ ਕਿੰਨੇ ਗ੍ਰਿਫਤਾਰ ਤੇ ਕਿੰਨੇ ਹਿਹਾਟੇ ਤੇ ਸਾਰਿਆਂ ਦਾ ਧਿਆਨ ਜਿਹੜੇ ਆਪਣਾ ਇਹ ਦੋਸ਼ੀ ਜਿਹੜੇ ਆ ਆਪਣਾ ਇਹਨਾਂ ਦੇ ਬਰਖਲਾ ਜਿਹੜਾ ਪਰਚਾ ਹੈ ਉਹ 6 ਤੋਂ 7 ਦੋਸ਼ੀ ਦਿਖਾਇਓ ਉਹਨਾਂ ਨੇ ਤੇ ਜਿਹੜੇ ਆਪਣਾ ਹੀ ਗ੍ਰਿਫਤਾਰ ਤੈਨ ਕਰ ਲਏ ਬਲੇ ਜਿਹਨੇ ਮੁੱਖ ਦੋਸ਼ੀ ਜਿਹੜਾ ਹੈ ਮੇਨ ਨਹੀਂ ਦੋਸ਼ੀ ਜਿੰਨੇ ਆਪਣਾ ਫੈਰ ਮਾਰਿਆ ਅਮਰਪ੍ਰੀਤ ਸਿੰਘ ਫੌਜੀ ਤੇ ਉਹਦੇ ਨਾਲ ਜਿਹੜਾ ਦਲੇਰ ਸਿੰਘ ਹੀ ਤੇ ਇੱਕ ਆਪਣਾ ਜਗਨਪ੍ਰੀਤ ਜਿਹੜਾ ਇਹ ਉਹਦੇ ਨਾਲ ਦਾ ਸਾਥੀ ਹੀ ਪਿੰਡ ਤੋਂ ਮਰੜੀ ਕਲਾਕ ਤਦ ਦੇ ਸੇਮ ਨੂੰ ਪੁਰਾਣਾ ਬੇਟਾ ਜਿਹਦੇ ਨਾਲ ਸਾਡੀ ਭਾਵਨਾਤ ਹੋਈ ਜਿਸ ਦੇ ਕਾਰਨ ਮਾਰਦਾ ਤੁਰੂ ਵੀ ਇਹ ਨਾਲ ਕਿ ਉਹ ਵੀ ਅਰੇਕਟਿਕਾ ਦਾ ਤੇ ਕੀ ਉਹ ਜਿਹੜਾ ਆਪਣਾ ਹੁਣ ਇਹਨੇ ਨੋਮੀਨੇਟ ਕੀਤਾ ਜਿਹੜਾ ਉੱਥੇ ਬੇਟਾ ਕੋਲ ਸਕੂਲ ਦੇ ਵਿੱਚ ਕੋਈ ਬੱਚਾ ਬੱਚਾ ਨਾਲ ਲੜਦਾ ਸੀ ਉਹਨੇ ਸਮਝਾਉਣ ਦੀ ਕੋਸ਼ਿਸ਼ ਕੀਤੀ ਭਗਵਨ ਸਿੰਘ ਨੇ ਵੀ ਇਤਰਾ ਨਾ ਕਰਿਆਗਾ ਇਸ ਗੱਲ ਪੁਰਾਣੇ ਵੀ ਨੂੰ ਨਿਰਵਾ ਕਰਦੀ ਫਿਰਿਆ ਹਾਂ ਨਾਲ ਹਾਂਜੀ ਹਾਂਜੀ ਹੋਇਆ ਨਹੀਂ ਅਰੇ ਸ਼ਾਪੇ ਮਾਰੀ ਕਰ ਰਹੇ ਉਹਨੂੰ ਕਰ ਲਾਂਗੇ ਜਲਦੀ ਹੀ ਰੁਕਤਾ ਟੋਟਲ ਕਿੰਨੇ ਦੋਸ਼ੀ ਦੋਸ਼ੀ ਗ੍ਰਿਫਤਾਰ ਹੋਏ ਇਹਨਾਂ ਚੱਕੜ ਦਲੇਰ ਸਿੰਘ ਜਿਹੜਾ ਦੋਸ਼ੀ ਗ੍ਰਿਫਤਾਰ ਹੋਇਆ ਦਲੇਰ ਸਿੰਘ ਜਿਹੜਾ ਇਹਦੇ ਪਰਕਲਾ ਵਿਖੇ 326 ਦਾ ਮਕਦਮਾ ਵੀ ਦਰਜਾ ਆਪਣਾ ਮਜੀਠੇ ਥਾਣਾ ਤੇ ਜਿਹੜਾ ਜਿਲ੍ਹੇ ਗੋਲੀਆਂ ਮਾਰੀਆਂ ਇਹਨੂੰ ਵੀ ਉਹਦਾ ਪ੍ਰੀਮੀਅਰ ਰਿਕਾਰਡ ਹੈਗਾ ਨਹੀਂ ਅੰਨੇ ਯੋਜ਼ਰ ਨਹੀਂ ਕੋਈ ਸਾਫ ਦਾ ਸਾਫ ਦਾ ਫੌਜੀ ਕੀ ਐਕਸ਼ਨ ਕੀ ਕਰੀਂ ਦਿੱਤਾ ਕੀ ਐਕਸ਼ਨ ਆਪਣਾ ਇਹਨਾਂ ਨੂੰ ਹੁਣ ਅੱਜ ਅਰੈਸਟ ਪਾਈ ਹੈ ਇਹਨਾਂ ਦੀ ਤੇ ਸਵੇਰੇ ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਰਿਮਾਂਡ ਲਵਾਂਗੇ ਤੇ ਤੇ ਲਾਇਸੈਂਸ ਜਿਹੜਾ ਇਹਦਾ ਕੈਨਸਲ ਕਰਨ ਲਈ ਭੇਜਾਂਗੇ ਸਰ ਇਹ ਜਿੰਨਾ ਵੀ ਇਨਸੀਡੈਂਟ ਹੋਇਆ ਹੈ ਤੇ ਪਿੱਛੇ ਜਿਹੜੀ ਮੁੱਖ ਵਜ੍ਹਾ ਜਿਹੜੀ ਤਫ਼ਤੀਸ਼ ਵੀ ਕੀਤੀ ਹੈ ਉਹ ਕੀ ਰਹੀ ਹੈ ਦੱਸ ਸਕੋ ਉਹ ਹੁਣ ਅਸੀਂ ਇਹਨਾਂ ਤੋਂ ਜਿਹੜੀ ਪੁੱਛਗਿੱਛ ਕਰਕੇ ਤੇ ਅਗਲੀ ਕਾਰਵਾਈ ਜੋ ਵੀ ਅਮਲ ਚ ਲਿਆਵਾਂਗੇ ਤਾਂ ਜਿਹੜਾ ਦੋਸ਼ੀ ਦੇ ਪਰਚਾ ਦੱਸ ਰਹੇ ਹੋ ਉਹ ਮਿਲਟਰੀ ਦੇ ਵਿੱਚ ਉਹ ਕਿਸ ਵਜ੍ਹਾ ਦਾ ਦੋਸ਼ ਹੈ ਜੀ ਕਿਸ ਕੰਮ ਦਾ ਉਹ ਕੋਈ ਪਹਿਲਾਂ ਇਹਨਾਂ ਦੀ ਲੜਾਈ ਝਗੜਾ ਹੈ ਹੋਰ ਕਿਸੇ ਨਾਲ ਸਭ ਤੋਂ ਮਾਰਦਾ ਗਾਣਾ ਵੀ ਬੱਚੇ ਨੇ ਕਿਹਾ ਹੈ ਕਿ ਉਹ ਸਖਤ ਨੰਬਰ ਉਹ ਵੀ ਵੈਰੀਫਾਈ ਕਰਦੇ ਆਂ ਜੋ ਵੀ ਆਪਣਾ ਨੋਸ਼ੀ ਹੋਗਾ ਬਖਸ਼ਾ ਨਹੀਂ ਇਹੋ